ਮੁਕੇਰੀਆਂ ਡਾ ਰਮਨ ਕੁਮਾਰ ਜੀ ਦੀ ਅਗਵਾਈ ਹੇਠ ਥਾਣਾ ਮੁਕੇਰੀਆਂ ਵਿਖੇ ਥਾਣਾ ਮੁਖੀ ਸਰਦਾਰ ਜੋਗਿੰਦਰ ਸਿੰਘ ਜੀ ਦੀ ਅਗਵਾਈ ਹੇਠ ਅੱਜ ਇੱਥੇ ਥਾਣੇ ਦੇ ਜਿੰਨੇ ਵੀ ਕੰਟੇਨਰ ਹੈਗੇ ਆ, ਕੂਲਰ ਹੈਗੇ ਆ, ਉਹ ਸਾਰੇ ਚੈੱਕ ਕੀਤੇ ਗਏ ਆ ਅਤੇ ਇਹਦੇ ਬਾਰੇ ਵਿਸਤਾਰ ਚ ਜਾਣਕਾਰੀ ਦਿੱਤੀ ਗਈ ਆ, ਜੋ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਡਰਾਈ ਡੇ ਫਰਾਈਡੇ ਤਹਿਤ ਜਿਹੜਾ ਪ੍ਰੋਗਰਾਮ ਚਲਾਇਆ ਹੋਇਆ ਹੈ। ਸ਼ੁੱਕਰਵਾਰ, ਹਰੇਕ ਸ਼ੁੱਕਰਵਾਰ ਨੂੰ ਜਿਹੜੇ ਆਪਣੇ ਕੂਲਰ, ਫਰਿੱਜਾਂ ਦੀਆਂ ਟਰੇਹਾਂ ਜਾਂ ਆਪਣੇ ਕੋਈ ਵੀ ਕੋਠਿਆਂ ਉੱਪਰ ਕੰਟੇਨਰ ਪਏ ਹੋਏ ਹੈਗੇ ਆ, ਉਹਨਾਂ ਨੂੰ ਜਿਹੜਾ ਇੱਕ ਦਿਨ ਬਿਲਕੁਲ ਸਾਫ਼ ਕਰਨਾ ਵਾ। ਜਿਹੜਾ ਇਹ ਪੰਛੀਆਂ ਵਾਸਤੇ ਪਾਣੀ ਰੱਖਦੇ, ਉਹ ਵੀ ਸਾਫ਼ ਕਰਕੇ ਹਫ਼ਤੇ ਬਾਅਦ ਦੁਬਾਰਾ ਉਹ 'ਚ ਚੇਂਜ ਕਰਨਾ ਹੈਗਾ। ਇਹਦੇ ਵਿੱਚ ਜਿਹੜੀ ਜਾਗਰਤੀ ਹੈਗੀ ਆ, ਉਹੀ ਇਲਾਜ ਹੈਗਾ ਜੀ ਵਿੱਚ। ਖਾਸ ਕਰਕੇ ਜੇ ਅਗਰ ਕੋਈ ਕਿਸੇ ਨੂੰ ਕੋਈ ਲੱਗਦਾ ਬੁਖਾਰ ਹੋ ਗਿਆ ਹੈਗਾ, ਉਹ ਸਿਵਲ ਹਸਪਤਾਲ ਮੁਕੇਰੀਆਂ ਵਿਖੇ ਅਲੀਜਾ ਟੈਸਟ ਜਿਹੜਾ ਹੈਗਾ, ਉਹ ਵੀ ਇੱਕ ਸੁਵਿਧਾ ਜਿਹੜੀ ਪਿਛਲੇ ਸਾਲ ਤੋਂ ਇੱਥੇ ਸਟਾਰਟ ਹੋ ਗਈ ਹੈਗੀ ਆ, ਉਹ ਉੱਥੇ ਵੀ ਆ ਸਕੇ ਆ, ਟੈਸਟ ਕਰਵਾ ਸਕਦੇ ਹੈਗੇ ਆ। ਇਹਦਾ ਇਲਾਜ ਜਿਹੜਾ ਉਹ ਬਿਲਕੁਲ ਫ੍ਰੀ ਹੁੰਦਾ ਜੀ।